ਲਿਆਓ, ਹੌਲੀ ਹੌਲੀ ਲਿਆਓ।
ਚੱਲ ਮੀਤ, ਚੱਲ ਮੀਤ, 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 ਚੱਲ।
ਕੀ ਕਰੇ ਮੀਤ?
ਅੱਗੇ ਆਉਂਦਾ। ਲਿਆਓ, ਲਿਆਓ। ਲਿਆਓ ਬਾਈ। Sorry, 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 sorry. Lovely, ਪੈਰ ਚੱਕ।
ਸਰ, ਕੀ ਮਾਮਲਾ ਜਿਹੜਾ ਪ੍ਰੈਸ ਕਾਨਫਰੰਸ ਦਾ?
ਇੱਦਾਂ ਜੀ ਕਿ ਇੱਕ ਬਹਿਮਨ ਦੀਵਾਨਾ ਪਿੰਡ ਹੈ ਜਿਹੜਾ ਆਪਣੇ ਸਦਰ ਬਠਿੰਡਾ ਦੀ ਹਦੂਦ ਦੇ ਅੰਦਰ ਆਉਂਦਾ ਹੈਗਾ। ਉੱਥੇ 23/8 ਨੂੰ ਜਿਹੜਾ ਉਹਦੇ ਖੇਤ ਆ, ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ, ਉਹਦੇ ਵਿੱਚੋਂ ਇੱਕ ਮੇਲ ਬੰਦੇ ਦੀ, ਜਾਣੀ ਕਿ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਤੇ ਜਿਹੜਾ ਮ੍ਰਿਤਕ ਹੈਗਾ ਉਹਦਾ ਨਾਮ ਹੈਗਾ ਗੁਰਪਾਲ ਸਿੰਘ ਉਰਫ ਗੌਰਵ। ਤਾਂ ਅਸੀਂ ਉਸਦੇ ਜਿਹੜਾ ਫਾਦਰ, ਉਹਦੇ ਇੰਜਰੀ ਸੀ ਬਾਡੀ ਤੇ, ਵਿਜ਼ੀਬਲ ਇੰਜਰੀ ਸਨ, ਜਾਣੀ ਕਿ ਜਿੱਦਾਂ ਕਿ ਪੇਟ ਤੇ, ਨੈਕ ਤੇ, ਇੱਦਾਂ ਲੱਗਦਾ ਸੀ ਜਿੱਦਾਂ ਨਾ ਕਤਲ ਕਰਕੇ ਕਿਸੇ ਨੇ ਉੱਥੇ ਕਤਲ ਕੀਤਾ ਹੋਵੇ। ਤਾਂ ਉਹ ਸੀ ਉਸਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰਿੰਦਰ ਸਿੰਘ ਹੈਗਾ ਇੱਕ, ਤੇ ਉਸੇ ਪਿੰਡ ਦਾ, ਕਲੋਨੀਆਂ ਪੈਂਦੀਆਂ ਨੇ, ਕਲੋਨੀਆਂ ਉਹਦੀਆਂ ਬਹਿਮਨ ਦੀਵਾਨੇ ਦੀਆਂ, ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ 185 ਨੰਬਰ ਮੁਕੱਦਮਾ ਜਿਹੜਾ ਹੈਗਾ ਸਦਰ ਬਠਿੰਡੇ 302 ਦੀ ਧਾਰਾ ਆਈਪੀਸੀ ਦੀ ਤੇ ਜਿਹੜੀ ਬੀਐਨਐਸ ਦੀਆਂ ਧਾਰਾ ਹੈਗੀਆਂ, ਨਾਮਾਲੂਮ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ। ਤਾਂ ਜਿਹਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ, ਨਾਮਦੇਵ, ਉਸੇ ਪਿੰਡ ਦਾ ਸੀ, ਇਹਨਾਂ ਦਾ ਗੁਆਂਢੀ ਸੀ, ਉਹਨੇ ਹੀ ਇਹਦਾ ਕਤਲ ਕੀਤਾ ਹੈ ਆਪ ਦੀ। ਉਹਦੀ ਜਿਹੜੀ ਘਰ ਵਾਲੀ ਹੈਗੀ ਆ ਨਾਮਦੇਵ ਦੀ, ਉਹ ਵੀ ਵਿੱਚ ਇਹਦੇ ਸ਼ਾਮਲ ਹੈਗੀ ਆ। ਵਜ੍ਹਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਵਾਲੀ ਤੇ ਅਕਿਊਜ਼ਡ ਦੀ ਘਰ ਵਾਲੀ ਤੇ ਮਾੜੀ ਅੱਖ ਰੱਖਦਾ ਸੀ, ਉਸ ਨਾਲ ਜਾਣੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ। ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ, ਬਟ ਫਿਰ ਵੀ ਉਹ ਜਾਂਦਾ ਸੀ। ਸੋ ਇਸ ਦੇ ਚੱਲਦੇ ਉਹਨਾਂ ਨੇ ਫਿਰ ਇਹਦਾ ਕਤਲ ਕੀਤਾ। ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਉਹ ਅਰੈਸਟ ਕਰ ਲਏ ਨੇ ਤੇ ਜਿਹੜਾ ਮਰਡਰ ਵੈਪਨ ਹੈਗਾ, ਜਿੱਦਾਂ ਜਿਹਦੇ ਨਾਲ ਉਹਨਾਂ ਨੇ ਸ਼ਾਰਪ ਇੰਜਰੀਜ਼ ਜਿਹੜੀਆਂ ਆਈਆਂ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਹੈ। ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ, ਜਿਹਦੇ ਇਹਦੇ ਘਰ ਵਾਲੇ ਨੇ ਵਗੈਰਾ ਨੇ ਇਹਦਾ ਇੱਥੇ ਇਹਦੀਆਂ ਸੱਟਾਂ ਮਾਰੀਆਂ ਹੈਗੀਆਂ ਤੇ ਜਿਹੜੀ ਲੇਡੀ ਹੈਗੀ ਹੈ ਇਹਨੇ ਵੀ ਉਹਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਸੀ। ਸੋ ਦੋਵੇਂ ਜਿਹੜੇ ਆਪਣੇ ਹੈਗੀਆਂ ਚੀਜ਼ਾਂ ਇਹ ਬਰਾਮਦ ਹੋਈਆਂ ਨੇ। ਬਾਕੀ ਅੱਜ ਉਹਨਾਂ ਨੂੰ ਜੱਜ ਸਾਹਿਬ ਮੂਹਰੇ ਪੇਸ਼ ਕਰਕੇ ਤੇ ਹੁਣ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ।
ਜਿਹੜਾ ਕਤਲ ਕੀਤਾ ਗਿਆ ਸੀ, ਉਹ ਘਰੇ ਕੀਤਾ ਗਿਆ ਜਾਂ ਖੇਤ 'ਚ?
ਨਹੀਂ ਨਹੀਂ ਜੀ, ਜਿੱਥੋਂ ਬੋਡੀ ਮਿਲੀ ਉੱਥੇ ਹੀ ਹੋਇਆ।
ਸਰ, ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੈ ਇਸ 'ਚ?
ਨਹੀਂ, ਇਹ ਦੋਵਾਂ ਮੀਆਂ ਬੀਬੀ ਦੀ ਹੈ।
ਤੇ ਚਾਕੂ ਕਿਹਨੇ ਮਾਰੇ ਆ? ਨਾਮਦੇਵ ਨੇ ਮਾਰੇ ਚਾਕੂ?
ਜੀ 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 ਜੀ, ਬਿਲਕੁਲ।
ਜਿਹੜੀ ਪਤਨੀ ਦੇ ਵੀ ਚਾਕੂ ਮਾਰੇ ਕਿ ਗਲੇ ਘੋਟੇ?
ਨਾਮਦੇਵ।
ਪਤਨੀ ਦਾ ਗਲਾ ਘੋਟਿਆ।
ਇਹ ਮ੍ਰਿਤਕ ਮੁੰਡਾ ਜੀ, ਡੈਥ ਹੋਈ ਹੈ ਜੀ, ਇਹ ਕੀ ਕੰਮ ਕਰਦਾ ਸੀ ਸਰ ਇਹ?
ਇਹ ਜੀ ਕੁਝ ਦਿਨ ਪਹਿਲਾਂ, ਸਾਲ ਕੁ ਹੋ ਗਿਆ, ਸਾਲ ਸਵਾ ਸਾਲ ਪਹਿਲਾਂ। ਇਹ ਵੈਸੇ ਤਾਂ ਦਿਹਾੜੀਦਾਰ ਹੀ ਬੰਦੇ ਨੇ ਹੈਗੇ। ਇਹਦੇ ਤੇ ਵੀ ਇੱਕ ਪਰਚਾ ਹੈਗਾ ਮਰਡਰ ਦਾ, ਸਦਰ ਬਠਿੰਡੇ ਹੀ ਥਾਣੇ ਆ। ਸਾਲ ਸਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ ਤੇ ਆਇਆ ਹੈਗਾ ਸੀ ਤੇ ਜਿਹੜਾ ਦੋਸ਼ੀ ਹੈਗਾ, ਇਹਦੇ ਤੇ ਵੀ 6 ਪਰਚੇ ਹੈਗੇ ਆ ਬਠਿੰਡੇ ਦੇ ਅਲੱਗ-ਅਲੱਗ ਥਾਣਿਆਂ 'ਚ।
ਐਸਪੀ ਸਾਹਿਬ, ਤੁਸੀਂ ਦੱਸਿਆ ਹੁਣੇ ਵੀ ਮੁੰਡਾ ਮਾੜੀ ਕਰਦਾ ਸੀ ਉਸ ਘਰ ਵਾਲੀ ਨੂੰ ਤੇ ਉਹਨਾਂ ਨੇ ਦੋਨਾਂ ਨੇ ਉਹਨੂੰ ਮਾਰਨ ਦੀ ਗੱਲ ਕੀਤੀ। ਜਦੋਂ ਉਹ ਛੇੜਿਆ ਉਹਨੇ, ਕੋਈ ਕੰਪਲੇਂਟ ਨਹੀਂ ਕੀਤੀ ਕਿ ਮੇਰੀ ਘਰ ਵਾਲੀ ਨੂੰ ਇਹ ਏਦਾਂ ਕਰਦਾ?
ਉਹ ਨਹੀਂ, ਉਹਨਾਂ ਨੇ ਅਜੇ ਤਾਈਂ, ਦੇਖੋ ਜੀ, ਅੱਜ ਹੁਣ ਆਪਣੇ ਰਿਕਾਰਡ ਖੰਗਾਲਾਂਗੇ, ਪਰ ਜਿੱਥੇ ਤੱਕ ਸਾਨੂੰ ਹੁਣ ਪਤਾ ਹੀ ਕਲੀਅਰ ਹੋਇਆ, ਅਜੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਸਾਡੇ ਕੋਲ, ਬਟ ਸਟਿਲ ਆਪਾਂ ਹੁਣ ਇਹ ਚੈੱਕ ਕਰ ਲਾਂਗੇ। ਤੇ ਬਟ ਉਹਨੇ ਆਪ ਆਪਣੇ ਲੈਵਲ ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹੜਾ ਕਿ ਉਹ ਨਹੀਂ ਸਮਝਿਆ।
ਇਹ ਕਿੰਨੇ ਵਜੇ ਦੀ ਗੱਲ ਹੈ ਸਰ, ਜਦੋਂ ਉਹਨਾਂ ਨੇ ਮਰਡਰ ਕੀਤਾ ਜੀ? ਸ਼ਾਮ ਦੀ, ਰਾਤ ਦੀ ਹੈ ਜੀ?
ਇਹ ਕੱਲ੍ਹ ਸ਼ਾਮ ਨੂੰ ਦੁਪਹਿਰ।
ਤੁਸੀਂ ਦੁਪਹਿਰ ਦੀ ਘਟਨਾ ਜੀ?
ਹਾਂ, ਆਪਾਂ ਨੂੰ ਜਦੋਂ ਬੋਡੀ ਮਿਲੀ ਉਹ ਤੋਂ ਥੋੜ੍ਹੀ ਚਿਰ ਪਹਿਲਾਂ ਹੀ ਹੋਇਆ ਸੀ, 12, ਹਾਂਜੀ।
ਇਹ ਫਿਰ ਲੈ ਕੇ ਕਿਵੇਂ ਆਏ ਨਾਲ?
ਹਾਂਜੀ।
ਨਾਲ ਲੈ ਕੇ ਆਏ ਸੀ?
ਤੇ ਨਾਲ ਉਹਨੂੰ ਲੈ ਕੇ ਆਏ ਸੀ, ਕਿਉਂਕਿ ਇਹ ਤਾਂ ਗੁਆਂਢੀ ਸੀ, ਇੱਕ ਤਰ੍ਹਾਂ ਦਾ ਦੋਸਤ ਵੀ ਸੀ।
ਕੀ ਬਹਾਨਾ ਤੋਂ ਲਿਆਂਦਾ ਜੀ?
ਹਾਂ, ਬਹਾਨਾ ਬਣਾ ਕੇ ਲਿਆਏ।
ਕੀ ਬਹਾਨਾ ਬਣਾਇਆ ਸੀ?
ਬਹਾਨਾ ਐਗਜ਼ੈਕਟ ਸਾਰਾ ਕਿ ਮੈਂ ਜਿੱਦਾਂ ਨਾ ਡਿਟੇਲਸ ਨਹੀਂ ਅਸੀਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਦੱਸ ਸਕਦੇ, ਪਰ ਬਹਾਨਾ ਬਣਾ ਕੇ, ਜਿੱਦਾਂ ਗੁਆਂਢੀ ਸੀ, ਦੋਸਤ ਵੀ ਸੀ, ਤੇ ਫਿਰ ਉਹ ਬਹਾਨਾ ਬਣਾ ਕੇ ਨਾਲ ਲੈ ਆਏ।
ਸਰ, ਇਸ ਤਰ੍ਹਾਂ ਇਹਦਾ ਕੋਈ ਠੋਸ ਉਹਨਾਂ ਨੇ ਕੋਈ